ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਹੀ ਮੈਂ ਗੱਲ ਕਹਿ ਦੇਣਾ ਚਾਹੁੰਦਾ ਤੁਹਾਨੂੰ ਸਮੁੱਚੇ ਪੰਜਾਬੀਆਂ ਨੂੰ ਕਿ ਮੇਰਾ ਵੀਰ, ਅੱਜ ਦੀ ਗੱਲਬਾਤ ਨੂੰ ਧੜਾ ਧੜ ਸਾਂਝੀ ਕਰਦੇ ਤੁਰੇ ਜਾਓ। ਗੱਲਬਾਤ ਸਾਰੀ ਗਰੁੱਪਾਂ ਗਰਾਪਾਂ 'ਚ ਵੀ ਪਾ ਦਿਓ। ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਅਹਿਮ ਤੇ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਉਹੋ ਜਿਹੀਆਂ ਖਬਰਾਂ, ਰੀਲਾਂ, ਪੋਸਟਾਂ, ਵੀਡੀਓ ਠਾ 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 ਸਾਂਝੀਆਂ ਕਰਦੇ ਰਹਿੰਦੇ, ਜਿਹਦਾ ਕੋਈ ਮੂੰਹ ਸਿਰ ਨਹੀਂ ਹੁੰਦਾ। ਅੱਜ ਆਪਾਂ ਗੱਲ ਕਰਨੀ ਹੈ ਵੀ ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੀ ਹੋਂਦ ਨੂੰ ਬਚਾਉਣਾ, ਸਾਡੀ ਸੱਭਿਅਤਾ ਨੂੰ ਬਚਾਉਣਾ, ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੀ ਭੂਗੋਲਿਕ ਸਥਿਤੀ ਬਦਲੀ ਜਾ ਰਹੀ ਹੈ, ਉਹਨੂੰ ਬਚਾਉਣਾ ਤਾਂ ਸਾਡੇ ਲਈ, ਪੂਰੇ ਸਮੁੱਚੇ ਪੰਜਾਬੀਆਂ ਲਈ ਇਹ ਆਵਾਜ਼ ਬੁਲੰਦ ਕਰਨਾ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਕਹਿਣਾ ਕਿ ਮੈਂ ਇਸ ਮੇਰੀ ਗੱਲਬਾਤ ਨੂੰ ਮੇਰਾ ਵੀਰ ਲਗਾਤਾਰ ਸਾਂਝੇ ਕਰਦਾ ਤੁਰੇ ਜਾਓ, ਕਿਉਂਕਿ ਬਹੁਤ ਹੀ ਮਹੱਤਵਪੂਰਨ ਗੱਲ ਜਾਂ ਕਾਨੂੰਨ ਅੱਜ ਕਹਿ ਦਈਏ ਇੱਕ ਸੂਬੇ ਦੀ ਸਰਕਾਰ ਵੱਲੋਂ ਬਣਾਇਆ ਗਿਆ, ਜਿਹੜੇ ਕਾਨੂੰਨ ਨੂੰ ਲੈ ਕੇ ਅਸੀਂ ਲਗਾਤਾਰ ਆਵਾਜ਼ ਬੁਲੰਦ ਕਰ ਰਹੇ ਹਾਂ। ਸਰਕਾਰਾਂ ਦੇ ਅੱਗੇ ਵੀ ਆਪਣੀ ਪ੍ਰਪੋਜ਼ਲ ਰੱਖੀ ਆ, ਸਰਕਾਰਾਂ ਦੇ ਅੱਗੇ ਏਜੰਡਾ ਰੱਖਿਆ। ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਇਹ ਭੇਜ ਚੁੱਕੇ ਹਾਂ, ਚਿੱਠੀਆਂ ਲਿਖ ਚੁੱਕੇ ਹਾਂ, ਮੇਲਾਂ ਕਰ ਚੁੱਕੇ ਹਾਂ। ਵੱਖ-ਵੱਖ ਪਾਰਟੀਆਂ ਦੇ ਜਿਹੜੇ ਪ੍ਰਧਾਨ ਨੇ, ਅਹੁਦੇਦਾਰ ਨੇ, ਉਹਨਾਂ ਨੂੰ ਇਹ ਸਾਰਾ ਕੁਝ ਭੇਜ ਚੁੱਕੇ ਹਾਂ। ਪਿਛਲੇ ਦਿਨਾਂ ਦੇ ਵਿੱਚ ਅਸੀਂ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਸੋ ਹੁਣ ਮੈਂ ਆਪਣੇ ਮੁੱਦੇ ਤੇ ਆਉਣਾ, ਗੱਲ ਤੇ ਆਉਣਾ। ਮੇਰਾ ਵੀਰ, ਤੈਨੂੰ ਠਾ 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 ਕਰਕੇ ਸਿੱਟ ਦਿਓ ਕਰਾਂ। ਸੋ ਸਭ ਤੋਂ ਪਹਿਲਾਂ ਮੈਂ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਅੱਜ ਉੱਤਰਾਖੰਡ ਸਰਕਾਰ ਦਾ ਫੈਸਲਾ ਜਿਹੜਾ ਲਿਆ ਗਿਆ, ਉੱਥੋਂ ਦਾ ਜਿਹੜਾ ਮੁੱਖ ਮੰਤਰੀ ਹੈ ਪੁਸ਼ਕਰ ਸਿੰਘ ਧਾਮੀ, ਉੱਤਰਾਖੰਡ ਦਾ ਮੁੱਖ ਮੰਤਰੀ ਹੈ ਪੁਸ਼ਕਰ ਸਿੰਘ ਧਾਮੀ, ਉਹਨੇ ਅੱਜ ਇੱਕ ਫੈਸਲਾ ਕੀਤਾ ਤੇ ਉਹਨੇ ਇੱਕ ਟਵੀਟ ਵੀ ਕੀਤਾ ਤੇ ਅੱਜ ਹੈਡਲਾਈਨ ਅਖਬਾਰਾਂ ਦੀ ਆ, ਸੁਰਖੀਆਂ ਬਣੀਆਂ ਇਹ ਖਬਰ ਅਖਬਾਰਾਂ ਦੀ। ਉਹ ਮੈਂ ਤੁਹਾਨੂੰ ਖਬਰ ਥੋੜ੍ਹੀ ਜਿਹੀ ਪੜ੍ਹ ਕੇ ਸੁਣਾਉਣਾ, ਧਿਆਨ ਦੇ ਨਾਲ ਸੁਣਨਾ ਤੇ ਆਪਣੇ ਲਈ ਕਿਵੇਂ ਤੇ ਕਿੰਨਾ ਜ਼ਰੂਰੀ ਆ। ਉਹਨਾਂ ਨੇ ਇੱਕ ਅੱਜ ਦੀ ਖਬਰ ਹੈ ਕਿ Uttarakhand to stop outsiders from buying farm land in 11 of 13 district। ਵੀ ਉੱਤਰਾਖੰਡ ਦੇ ਵਿੱਚ ਜਿਹੜੇ 13 ਜ਼ਿਲ੍ਹੇ ਆ, ਉਹਨਾਂ ਵਿੱਚ ਕੋਈ ਵੀ ਬਾਹਰਲਾ ਬੰਦਾ ਆ ਕੇ ਵਾਹੀ ਯੋਗ ਜਿਹੜੀ ਜ਼ਮੀਨ ਹੈ, ਐਗਰੀਕਲਚਰ ਲੈਂਡ ਆ, ਧਰਤੀ ਆ, ਚਾਹੇ ਬਾਗਬਾਨੀ ਵਾਲੀ ਜ਼ਮੀਨ ਆ, ਜਿਹੜੀ ਉਪਜਾਊ ਜ਼ਮੀਨ ਹੈ, ਜਿੱਥੇ ਅਨਾਜ ਪੈਦਾ ਹੁੰਦਾ, ਉੱਤਰਾਖੰਡ ਦੇ ਮੁੱਖ ਮੰਤਰੀ ਨੇ ਅੱਜ ਇਹ ਕੈਬਨਿਟ ਦੇ ਵਿੱਚ ਪਾਸ ਕਰਤਾ ਉੱਥੋਂ ਦੀ ਸਰਕਾਰ ਨੇ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੋਈ ਬਾਹਰਲਾ ਬੰਦਾ ਆ ਕੇ ਉੱਤਰਾਖੰਡ ਦੇ ਵਿੱਚ ਜ਼ਮੀਨ ਨਹੀਂ ਲੈ ਸਕਦਾ।
ਇਹ ਅੱਜ ਦੀ ਖਬਰ ਹੈ। ਪੁਸ਼ਕਰ ਸਿੰਘ ਧਾਮੀ ਉੱਤਰਾਖੰਡ ਦਾ ਮੁੱਖ ਮੰਤਰੀ ਹੈ ਤੇ ਉਹਨੇ ਟਵੀਟ ਕਰਕੇ ਵੀ ਜਾਣਕਾਰੀ ਦਿੱਤੀ ਹੈ ਤੇ ਅੱਜ ਅਖਬਾਰਾਂ ਦੇ ਵਿੱਚ ਵੀ ਇਹ ਖਬਰ ਲੱਗੀ ਹੋਈ ਹੈ। ਅੱਗੇ ਧਿਆਨ ਨਾਲ ਸੁਣਿਓ, ਉਹਨਾਂ ਦਾ ਤੇ ਸਾਡਾ ਫਰਕ ਕੀ ਹੈ, ਸਾਡੇ ਗਦਾਰ ਲੀਡਰਾਂ ਦਾ, ਸਾਡੇ ਲਾਹਨਤੀਆਂ ਦਾ ਤੇ ਉਹਨਾਂ ਦਾ ਕੀ ਫਰਕ ਹੈ, ਉਹ ਦੇਖੋ ਧਿਆਨ ਨਾਲ। ਅਗਲੀ ਜਿਹੜੀ ਇਹ ਗੱਲ ਕਹਿੰਦਾ ਜਿਹੜਾ ਧਾਮੀ, ਪੁਸ਼ਕਰ ਸਿੰਘ ਧਾਮੀ ਉੱਤਰਾਖੰਡ ਦਾ ਮੁੱਖ ਮੰਤਰੀ, ਉਹ ਅਗਲੀ ਗੱਲ ਕੀ ਕਹਿੰਦਾ? ਕਹਿੰਦਾ, "This historic step will protect resources of state, culture, heritage and rights of citizens." ਉਹ ਕਹਿੰਦਾ ਅਸੀਂ ਆਪਣੇ ਜਿਹੜੇ ਰਿਸੋਰਸ ਨੇ, ਸਾਡੇ ਕੁਦਰਤੀ ਵਸੀਲੇ ਨੇ, ਸਾਡੀ ਧਰਤੀ, ਸਾਡੇ ਪਾਣੀ, ਸਾਡੇ ਜੋ ਵੀ ਸਾਡਾ ਕਲਚਰ ਹੈ, ਸਾਡਾ ਸੱਭਿਆਚਾਰ ਹੈ, ਸਾਡੀ ਵਿਰਾਸਤ ਹੈ, ਉਹਨੂੰ ਬਚਾਉਣ ਦੇ ਲਈ ਅਸੀਂ ਇੱਕ ਬਹੁਤ ਹੀ ਇਤਿਹਾਸਕ ਫੈਸਲਾ ਲਿਆ। ਅੱਗੇ ਉਹਨੇ ਸਾਰੀ ਖਬਰ ਦੇ ਵਿੱਚ ਦੱਸਿਆ ਕਿ ਲੰਮੇ ਸਮੇਂ ਤੋਂ ਉੱਤਰਾਖੰਡ ਦੇ ਲੋਕਾਂ ਦੀ ਇਹ ਮੰਗ ਸੀ ਕਿ ਉੱਤਰਾਖੰਡ ਦੇ ਵਿੱਚ ਬਾਹਰਲਾ ਬੰਦਾ ਕੋਈ ਆ ਕੇ ਜ਼ਮੀਨ ਨਾ ਲੈ ਸਕੇ। ਅਸੀਂ ਉਹਨਾਂ ਲੋਕਾਂ ਦੀ ਭਾਵਨਾਵਾਂ ਦੀ ਕਦਰ ਕਰਦੇ ਹੋਏ, ਉਹਨਾਂ ਲੋਕਾਂ ਦੀ, ਸਾਡੇ ਉੱਤਰਾਖੰਡ ਦੇ ਲੋਕਾਂ ਦੀ, ਮੂਲ ਨਿਵਾਸੀ ਲੋਕਾਂ ਦੀ ਲੰਮੇ ਸਮੇਂ ਤੋਂ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਇਸ ਖਰੜੇ ਨੂੰ ਪ੍ਰਵਾਨਗੀ ਦੇ ਦਿੱਤੀ ਹੈ ਕੈਬਨਿਟ ਦੇ ਵਿੱਚ, ਤੇ ਜਿਹੜਾ ਬਜਟ ਦਾ ਸੈਸ਼ਨ ਚੱਲ ਰਿਹਾ ਹੈ, ਇਹਦੇ ਵਿੱਚ ਅਸੀਂ ਇਹ ਕਾਨੂੰਨ ਬਣਾ ਦੇਣਾ ਹੈ ਕਿ ਸਾਡੇ ਉੱਤਰਾਖੰਡ ਦੇ ਵਿੱਚ ਬਾਹਰਲਾ ਬੰਦਾ ਕੋਈ ਵੀ ਆ ਕੇ ਇੱਥੇ ਜ਼ਮੀਨ ਨਹੀਂ ਲੈ ਸਕਦਾ। ਇਹ ਅੱਜ ਦਾ ਉੱਤਰਾਖੰਡ ਸਰਕਾਰ ਦਾ ਇਹ ਫੈਸਲਾ ਹੈ। ਇੱਥੇ ਅਸੀਂ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਆਪਣੀ ਜ਼ਮੀਨ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਆਪਣੀ ਵਿਰਾਸਤ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੀ ਬੋਲੀ ਨੂੰ, ਆਪਣੇ ਪਾਣੀਆਂ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਸਾਡੇ ਮੱਥੇ ਤੇ ਉਹਦੀ ਟੈਗ ਮੜ੍ਹ ਦਿੱਤਾ ਜਾਂਦਾ ਹੈ ਕਿ ਦੇਸ਼ ਵਿਰੋਧੀ ਗੱਲਾਂ ਕਰਦੇ ਨੇ, ਇਹ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਕਰਦੇ ਨੇ, ਇਹ ਸਹੀ ਨਹੀਂ ਹੈਗਾ। ਇੱਥੇ ਇੱਕ ਸੰਵਿਧਾਨ ਹੈ, ਇੱਕ ਕਾਨੂੰਨ ਹੈ। ਜੇ ਇੱਕ ਸੰਵਿਧਾਨ ਹੈ, ਇੱਕ ਕਾਨੂੰਨ ਹੈ, ਤਾਂ ਭਾਈ ਫਿਰ ਪੁਸ਼ਕਰ ਧਾਮੀ ਤਾਂ ਦੇਸ਼ ਧਰੋਹੀ ਹੋ ਗਿਆ। ਉਹਨੇ ਇਹ ਕਾਨੂੰਨ ਕਿਉਂ ਲਾਗੂ ਕਰਤਾ? ਸਮਝਣ ਦੀ ਲੋੜ ਆ ਵੀ ਉਹਨੇ ਫਿਰ ਇਹ ਕਾਨੂੰਨ ਕਿਉਂ ਲਾਗੂ ਕਰਤਾ ਵੀ ਇੱਥੇ ਕੋਈ ਵੀ ਬਾਹਰਲਾ ਬੰਦਾ ਉੱਤਰਾਖੰਡ ਦੇ ਵਿੱਚ ਆ ਕੇ ਸਾਡੀ ਜ਼ਮੀਨ ਨਹੀਂ ਖਰੀਦ ਸਕਦਾ। ਹਿਮਾਚਲ ਦੇ ਵਿੱਚ 1972 ਦਾ ਕਾਨੂੰਨ ਹੈ ਕਿ ਇੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ। ਰਾਜਸਥਾਨ ਦੇ ਵਿੱਚ 1962 ਦਾ ਕਾਨੂੰਨ ਹੈ ਕਿ ਇੱਥੇ ਕੋਈ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ।
ਇਸ ਤਰ੍ਹਾਂ ਵੱਖ-ਵੱਖ ਸੂਬਿਆਂ ਦੇ ਵਿੱਚ ਕਾਨੂੰਨ ਬਣੇ ਹੋਏ ਨੇ, ਕੋਈ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲੈ ਸਕਦਾ। ਫਿਰ ਉਹ ਦੇਸ਼ ਧਰੋਹੀ ਨਹੀਂ ਹੋਏ? ਉਹ ਦੇਸ਼ ਵਿਰੋਧੀ ਨਹੀਂ ਹੋਏ? ਸੰਵਿਧਾਨ ਇੱਕ ਹੈ, ਦੇਸ਼ ਇੱਕ ਹੈ, ਤੇ ਇਹਨਾਂ ਸੂਬਿਆਂ ਨੇ ਫਿਰ ਕਿਵੇਂ ਕਾਨੂੰਨ ਬਣਾ ਲਏ ਬਈ? ਤੇ ਪੰਜਾਬ ਇਹ ਕਾਨੂੰਨ, ਸਾਡੇ ਵਾਲੇ ਲਾਹਨਤੀ, ਸਾਡੇ ਵਾਲੇ ਗਦਾਰ ਲੀਡਰ, ਜਦੋਂ ਅਸੀਂ ਇਹ ਗੱਲ ਕਰਦੇ ਆਂ ਤੇ ਨਾਲ ਦੀ ਨਾਲ ਰੌਲਾ ਪਾਉਣ ਲੱਗੇ, ਨਾ ਨਾ ਨਾ, ਇਹ ਨਾ ਗੱਲ ਕਰਿਓ, ਸਾਨੂੰ ਐਂ ਕਹਿਣਗੇ, ਸਾਨੂੰ ਐਂ ਕਹਿਣਗੇ। ਹੱਦ ਹੋ ਗਈ ਯਾਰ। ਅੱਜ ਪੰਜਾਬ ਸ਼ਾਮਲਾਟ ਬਣਾ ਦਿੱਤਾ ਗਿਆ। ਅੱਜ ਜਿਹੜਾ ਵੀ ਦਿੱਲੀ ਦੱਖਣ ਦਾ ਚੱਲਿਆ ਹੋਇਆ ਬੰਦਾ ਪੰਜਾਬ ਦੇ ਅੰਦਰ ਆ ਕੇ ਜ਼ਮੀਨਾਂ ਲੈ ਰਿਹਾ ਹੈ ਤੇ ਪੰਜਾਬ ਦੀ ਜਿਹੜੀ ਸਾਰੀ ਸਥਿਤੀ ਬਦਲੀ ਜਾ ਰਹੀ ਹੈ। ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਵਿਰਾਸਤ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ, ਪੰਜਾਬ ਦੀ ਬੋਲੀ ਨੂੰ ਮਾਰਿਆ ਜਾ ਰਿਹਾ। ਸੋ ਪੰਜਾਬੀਓ, ਆਪਣੀਆਂ ਅੱਖਾਂ ਖੋਲ੍ਹੋ। ਸਾਨੂੰ ਅੱਜ ਕੀ ਕਰਨ ਦੀ ਲੋੜ ਆ? ਸਾਨੂੰ ਅੱਜ ਇੱਕ ਆਵਾਜ਼ ਬਣਨ ਦੀ ਲੋੜ ਆ ਪੰਜਾਬ ਦੇ ਲਈ ਕਿ ਪੰਜਾਬ ਦੇ ਵਿੱਚ ਬਾਹਰਲਾ ਬੰਦਾ, ਜਿਵੇਂ ਦੂਜੇ ਸੂਬਿਆਂ ਨੇ ਕਾਨੂੰਨ ਬਣਾਏ ਆ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਇਹ ਕਾਨੂੰਨ ਬਣਾਵੇ ਕਿ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਾ ਲੈ ਸਕੇ। ਜੇ ਅਸੀਂ ਇਹ ਆਵਾਜ਼ ਬੁਲੰਦ ਕਰਾਂਗੇ, ਅਸੀਂ ਇਕੱਠੇ ਹੋ ਕੇ ਬੋਲਾਂਗੇ, ਤਾਂ ਹੀ ਜਾ ਕੇ ਇਹੋ ਜਿਹੇ ਕਾਨੂੰਨ ਜਿਹੜੇ ਉਹ ਬਣਨੇ ਆ। ਹੁਣ ਅਗਲੀ ਗੱਲ ਆਪਾਂ ਕਰਦੇ ਹਾਂ। ਸਰਕਾਰ ਨੇ ਪਿੱਛੇ ਜਿਹੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਸਰਕਾਰ ਨੇ ਕਿਹਾ ਕਿ ਅਸੀਂ 2000 ਦੇ ਕਰੀਬ ਜਿਹੜੀਆਂ ਪੰਜਾਬ ਪੁਲਿਸ ਦੀਆਂ ਕਾਂਸਟੇਬਲ ਦੀਆਂ ਪੋਸਟਾਂ ਕੱਢੀਆਂ ਨੇ ਤੇ ਕੁਝ ਪੋਸਟਾਂ ਜਿਹੜੀਆਂ ਸਹਾਇਕ ਲਾਈਨਮੈਨ ਦੀਆਂ ਕੱਢੀਆਂ ਗਈਆਂ ਨੇ। ਦੇਖੋ, ਇਹਨਾਂ ਨੌਕਰੀਆਂ ਦੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ। ਹੈਰਾਨੀਜਨਕ ਗੱਲ ਦੇਖੋ, ਪਹਿਲਾਂ ਵੀ ਵੱਖ-ਵੱਖ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ, ਭਗਵੰਤ ਮਾਨ ਰੋਜ਼ ਦਮਗਜੇ ਮਾਰਦਾ ਕਿ ਮੈਂ 50,000 ਨੌਕਰੀ ਦਿੱਤੀ, ਮੈਂ 60,000 ਨੌਕਰੀ ਦਿੱਤੀ। ਭਗਵੰਤ ਮਾਨ ਨੂੰ ਮੈਂ ਬੇਨਤੀ ਕਰਦਾ ਕਿ ਮਾਨ ਸਾਹਿਬ, ਤੁਸੀਂ ਇਹਦੇ ਅੰਕੜੇ ਲੋਕਾਂ ਦੇ ਸਾਹਮਣੇ ਰੱਖੋ ਕਿ ਇਹਨਾਂ 'ਚ ਗੈਰ ਪੰਜਾਬੀ ਕਿੰਨੇ ਆ। 53 53, 52 52% ਇੱਥੇ ਬਾਹਰਲੇ ਸੂਬਿਆਂ ਦੇ ਲੋਕ ਭਰਤੀ ਕਰ ਲਏ ਗਏ ਆ। ਕਿਵੇਂ? ਚੋਰਮੋਰੀ ਰਾਹੀਂ ਕੀਤੇ ਗਏ ਆ। ਤੁਸੀਂ ਹੈਰਾਨੀ ਦੀ ਗੱਲ ਦੇਖੋ, ਇਹਨਾਂ ਨੇ ਜਿਹੜਾ ਹੁਣ ਆਪਣਾ ਨਵੀਆਂ ਭਰਤੀਆਂ ਲਈ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਵਿੱਚ ਪੰਜਾਬੀ ਸਿਰਫ 10 ਅੰਕਾਂ ਦੀ ਰੱਖੀ ਗਈ ਹੈ, 10 ਅੰਕਾਂ ਦੀ ਪੰਜਾਬੀ। ਹਿਮਾਚਲ ਦੇ ਵਿੱਚ ਹਿਮਾਚਲ ਦਾ ਬੋਨਾਫਾਈਡ ਜਿਹੜਾ ਉੱਥੋਂ ਕਈ ਸਦੀਆਂ ਦਹਾਕਿਆਂ ਤੋਂ ਰਹਿ ਰਿਹਾ, ਉਹੀ ਅਪਲਾਈ ਕਰ ਸਕਦਾ, ਦੂਜਾ ਬੰਦਾ ਹਿਮਾਚਲ 'ਚ ਨੌਕਰੀ ਲਈ ਅਪਲਾਈ ਨਹੀਂ ਕਰ ਸਕਦਾ। ਮਹਾਰਾਸ਼ਟਰ ਦੇ ਵਿੱਚ 25% ਰੱਖੇ ਗਏ ਉਹਨਾਂ ਦੀ ਆਪਣੀ ਬੋਲੀ ਮਰਾਠੀ ਦੇ। ਹਰਿਆਣੇ 'ਚ 35% ਨੇ ਉਹਨਾਂ ਦੀ ਜੀਕੇ ਜਨਰਲ ਨੌਲੇਜ ਲਾ ਕੇ ਤੇ ਉਹਨਾਂ ਦੀ ਬੋਲੀ ਦੇ ਲਈ। ਰਾਜਸਥਾਨ ਦੇ ਵਿੱਚ 50% ਹੈ ਜੀਕੇ ਦੇ ਨੰਬਰ ਤੇ ਨਾਲ ਉਹਨਾਂ ਦੀ ਜਿਹੜੀ ਬੋਲੀ ਆ। ਤੇ ਪੰਜਾਬ ਦੇ ਵਿੱਚ ਕਿਸੇ ਨੇ ਜੇ ਨੌਕਰੀ ਲਈ ਅਪਲਾਈ ਕਰਨਾ ਤੇ 10 ਅੰਕਾਂ ਦੀ ਪੰਜਾਬੀ ਹੈ ਜੀ।
ਤੇ ਨਾਲ ਇੱਕ ਪੇਪਰ ਰੱਖਤਾ ਇਹਨਾਂ ਨੇ 50 ਨੰਬਰ ਦਾ ਕਿ ਆਹ ਪੇਪਰ ਤੁਸੀਂ 50 ਨੰਬਰ ਦਾ ਦੇਣਾ, ਤੇ ਉਸ ਪੇਪਰ ਦੇ ਜਿਹੜੇ ਨੰਬਰ ਆ ਉਹ ਤੁਹਾਡੀ ਮੈਰਿਟ ਦੇ ਵਿੱਚ ਦਰਜ ਨਹੀਂ ਹੋਣੇ। ਉਹ ਮੈਰਿਟ ਜਿਹੜੀ ਬਣਦੀ ਹੈ ਉਸ ਦਰਜ ਨਹੀਂ ਹੋਣੇ, ਉਹ ਵੈਸੇ ਹੀ ਹੈ। ਉਹ ਇਕੱਲਾ ਟੈਸਟ ਰੱਖਿਆ ਗਿਆ ਵੀ ਤੁਸੀਂ ਆਹ 50 ਨੰਬਰ ਦਾ ਪੇਪਰ ਆ ਤੇ ਇਹਨੂੰ ਜੇ ਪਾਸ ਕਰ ਲਿਆ, ਤੁਸੀਂ ਜਿੱਥੋਂ ਦੇ ਵੀ ਹੈਗੇ ਆ, ਤੁਸੀਂ ਪੰਜਾਬ 'ਚ ਆ ਕੇ ਨੌਕਰੀ ਲੈ ਸਕਦੇ ਆ। ਤੇ ਉਹ ਪੇਪਰ ਪਤਾ ਕਿਹੋ ਜਿਹਾ ਹੁੰਦਾ? ਹਫ਼ਤੇ 'ਚ ਕਿੰਨੇ ਦਿਨ ਹੁੰਦੇ ਆ ਜੀ? ਸਾਲ 'ਚ ਕਿੰਨੇ ਮਹੀਨੇ ਹੁੰਦੇ ਆ ਜੀ? ਹਫ਼ਤੇ ਦੇ ਵਿੱਚ ਦਿਨਾਂ ਦੇ ਨਾਂ ਦੱਸੋ ਜੀ। ਮੰਗਲਵਾਰ ਤੇ ਵੀਰਵਾਰ ਦੇ ਵਿਚਾਲੇ ਦਿਨ ਕਿਹੜਾ ਹੁੰਦਾ ਜੀ? ਇਹੋ ਜਿਹੇ ਪ੍ਰਸ਼ਨ ਹੁੰਦੇ ਨੇ ਉਸ ਪੇਪਰ ਦੇ। ਇੰਨਾ ਸੌਖਾ ਪੇਪਰ ਸੈੱਟ ਕੀਤਾ ਜਾਂਦਾ ਕਿ ਜਿਹੜਾ ਮਰਜ਼ੀ ਬੰਦਾ ਆ ਕੇ ਉਹਨੂੰ ਪਾਸ ਕਰਕੇ ਤੇ ਪੰਜਾਬ ਦੇ ਵਿੱਚ ਨੌਕਰੀਆਂ ਲੈ ਰਿਹਾ। ਸਾਰੇ ਸੂਬੇ ਆਪਣੀ ਧਰਤੀ ਨੂੰ ਬਚਾਉਣ ਲਈ, ਆਪਣੇ ਸੱਭਿਆਚਾਰ ਨੂੰ ਬਚਾਉਣ ਲਈ, ਆਪਣੀ ਬੋਲੀ ਨੂੰ ਬਚਾਉਣ ਲਈ, ਆਪਣੇ ਜਿਹੜੇ ਕੁਦਰਤੀ ਸਰੋਤ ਆ, ਵਸੀਲੇ ਆ, ਉਹਨਾਂ ਨੂੰ ਬਚਾਉਣ ਲਈ, ਆਪਣੇ ਲੋਕਾਂ, ਆਪਣੇ ਮੂਲ ਨਿਵਾਸੀਆਂ ਨੂੰ ਨੌਕਰੀ ਦੇਣ ਲਈ ਕਾਨੂੰਨ ਬਣਾ ਰਹੇ ਨੇ। ਪਰ ਪੰਜਾਬ ਦੇ ਵਿੱਚ ਧੱਜੀਆਂ ਉਡਾਈਆਂ ਜਾ ਰਹੀਆਂ ਨੇ। 300 ਬੰਦਾ, ਮੈਂ ਬੜੇ ਲੰਮੇ ਸਮੇਂ ਤੋਂ ਕੈਪਟਨ ਨੂੰ ਮਿਲਿਆ, ਚੰਨੀ ਨੂੰ ਮਿਲਿਆ ਜਦੋਂ ਮੁੱਖ ਮੰਤਰੀ ਹੁੰਦੇ ਸੀਗੇ, ਭਗਵੰਤ ਮਾਨ ਨੂੰ ਮਿਲਿਆ ਕਿ ਜਿਹੜਾ 300 ਬੰਦਾ ਪੈਰਾਮਿਲਟਰੀ ਫੋਰਸ ਦੇ ਵਿੱਚੋਂ ਲਿਆ ਕੇ ਸੀਐਮ ਸਿਕਿਉਰਿਟੀ ਦੇ ਵਿੱਚ ਭਰਤੀ ਕੀਤਾ ਗਿਆ, ਸਿਪਾਹੀ ਤੋਂ ਲੈ ਕੇ ਇੰਸਪੈਕਟਰ ਤੱਕ ਭਰਤੀ ਕੀਤੇ ਗਏ ਆ, ਡੀਐਸਪੀ ਤੱਕ ਭਰਤੀ ਕੀਤੇ ਗਏ ਆ, ਉਹਨਾਂ ਨੂੰ ਮਰਜ ਕਰ ਦਿੱਤਾ ਗਿਆ ਪੰਜਾਬ ਪੁਲਿਸ ਦੇ ਵਿੱਚ। ਪੰਜਾਬ ਪੁਲਿਸ ਦੇ ਜਿਹੜੇ ਸਾਡੇ ਪੰਜਾਬ ਦੇ ਅਧਿਕਾਰੀ ਸੀ, ਉਹਨਾਂ ਦੀਆਂ ਸੀਨੀਅਰਟੀਆਂ ਮਾਰ ਦਿੱਤੀਆਂ ਗਈਆਂ। ਮੈਂ ਮੁੱਖ ਮੰਤਰੀਆਂ ਨੂੰ ਮਿਲਦਾ ਰਿਹਾ, ਮੈਂ ਗ੍ਰਹਿ ਮੰਤਰੀਆਂ ਨੂੰ ਮਿਲਦਾ ਰਿਹਾ ਪੰਜਾਬ ਦਿਆਂ ਨੂੰ, ਵੀ ਇਹਦਾ ਹੱਲ ਕਰੋ, ਇਹਦੀ ਪੜਤਾਲ ਕੀਤੀ ਜਾਵੇ, ਬੰਦੇ ਭਰਤੀ ਕਿਵੇਂ ਹੋਏ, ਕਿਹਨੇ ਕੀਤੇ। ਇਹ ਸ਼ੁਰੂ ਕੀਤਾ ਕੰਮ ਬਾਦਲਾਂ ਨੇ, ਫਿਰ ਜਾਂਦਾ ਜਾਂਦਾ ਕੰਡੇ ਬੀਜ ਗਿਆ ਕੈਪਟਨ ਇੱਥੇ, ਪਰ ਕੋਈ ਉਹ 'ਤੇ ਸੁਣਵਾਈ ਨਹੀਂ, ਕੋਈ ਕਾਰਵਾਈ ਨਹੀਂ, ਉਹ ਜਿਉਂ ਦੀ ਤਿਉਂ ਚੱਲ ਰਿਹਾ ਕੰਮ। ਹੋਰ ਬੰਦੇ ਭਰਤੀ ਅੱਜ ਵੀ ਕੀਤੇ ਜਾ ਰਹੇ ਆ। ਇਹਦਾ ਹੋਰ ਸਾਡੇ ਜਿਹੜੇ ਹਿੱਕ ਦੇ ਵਿੱਚ ਕਿੱਲ ਠੋਕ ਗਿਆ ਜਾਂਦਾ ਜਾਂਦਾ ਕੈਪਟਨ 2020 ਦੇ ਵਿੱਚ। ਹੋਰ ਦੇਖੋ, 2020 ਦੇ ਵਿੱਚ ਕੈਪਟਨ ਇੱਕ ਕਾਨੂੰਨ ਬਣਾ ਗਿਆ ਵੀ ਜਿਹੜੇ ਇੱਥੇ ਕਲੋਨੀਆਂ ਝੁੱਗੀਆਂ ਝੋਪੜੀਆਂ ਵਾਲੇ ਬੈਠੇ ਆ, ਝੁੱਗੀਆਂ ਝੋਪੜੀਆਂ ਵਾਲਿਆਂ ਨੂੰ ਕੱਢਿਆ ਨਹੀਂ ਜਾਊਗਾ, ਉਠਾਇਆ ਨਹੀਂ ਜਾਊਗਾ। ਜੇ ਉਹ ਬੈਠੇ ਆ ਤਾਂ ਉਹ ਜਗ੍ਹਾ ਉਹਨਾਂ ਨੂੰ ਦੇ ਦਿੱਤੀ ਜਾਊਗੀ। ਜੇ ਕੋਈ ਉੱਥੇ ਉਹਨਾਂ ਨੇ, ਸਰਕਾਰ ਨੇ ਕੋਈ ਪ੍ਰੋਜੈਕਟ ਬਣਾਉਣਾ, ਕੋਈ ਇਮਾਰਤ ਬਣਾਉਣੀ ਆ, ਕੋਈ ਵੀ ਉੱਥੇ ਆਪਣਾ ਕੋਈ ਇਸ ਤਰ੍ਹਾਂ ਦਾ ਕੋਈ ਬਿਲਡਿੰਗ ਬਣਨੀ ਆ, ਕੋਈ ਉੱਥੇ ਦਫ਼ਤਰ ਬਣਾਉਣਾ, ਤਾਂ ਉਹਦੇ ਬਦਲੇ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਆ ਉਹਨਾਂ ਨੂੰ ਕਦੇ ਪੰਜਾਬ ਦੇ ਵਿੱਚ ਹੋਰ ਜ਼ਮੀਨ ਦੇ ਦਿੱਤੀ ਜਾਊਗੀ। 2020 ਦੇ ਵਿੱਚ ਇਹ ਕੈਪਟਨ ਜਾਂਦਾ ਜਾਂਦਾ ਕਿੱਲ ਠੋਕ ਗਿਆ ਪੰਜਾਬ ਦੀ ਹਿੱਕ ਤੇ। ਹੁਣ ਝੁੱਗੀਆਂ ਝੋਪੜੀਆਂ 'ਚ ਪੰਜਾਬੀ ਤਾਂ ਬਹਿੰਦੇ ਨਹੀਂ, ਝੁੱਗੀਆਂ ਝੋਪੜੀਆਂ 'ਚ ਬੈਠਦੇ ਨੇ ਬਾਹਰਲੇ ਸੂਬਿਆਂ ਦੇ ਬੰਦੇ ਆ ਕੇ। ਕੋਈ ਰੇਲਵੇ ਸਟੇਸ਼ਨ ਦੇ ਕੋਲੇ ਬੈਠਾ, ਕੋਈ ਪੁਲ ਥੱਲੇ ਬੈਠਾ, ਕੋਈ ਨਹਿਰਾਂ ਤੇ ਬੈਠਾ, ਕੋਈ ਦਰਿਆਵਾਂ ਦੇ ਕੰਢੇ ਬੈਠਾ। ਉਹ ਕਾਨੂੰਨ ਦੇ ਤਹਿਤ ਜੇ ਕੱਲ੍ਹ ਨੂੰ ਉਠਾਏ ਵੀ ਜਾਣਗੇ ਤਾਂ ਸਾਡੇ ਆਪ ਦੇ ਗੱਦਾਰ ਨੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਜਗ੍ਹਾ ਦੇਣੀ ਪੈਣੀ ਆ।
ਸੋ ਇਸ ਤਰ੍ਹਾਂ ਪੰਜਾਬ ਨੂੰ ਭਰਾਵੋ ਬਰਬਾਦ ਕੀਤਾ ਜਾ ਰਿਹਾ, ਖਤਮ ਕੀਤਾ ਜਾ ਰਿਹਾ ਪੰਜਾਬ ਨੂੰ। ਕੋਈ ਇੱਥੇ ਵਾਲੀ ਵਾਰਸ ਨਹੀਂ, ਕੋਈ ਰਾਜਾ ਬਾਬੂ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ, ਕੱਖ ਨਹੀਂ ਹੋ ਰਿਹਾ ਇੱਥੇ। ਸੋ ਪੰਜਾਬੀਓ, ਲੰਮੇ ਸਮੇਂ ਤੋਂ ਅਸੀਂ ਇਹ ਕਹਿ ਰਹੇ ਹਾਂ, ਉਹ ਲੋਕੋ ਉੱਠ ਕੇ ਆਵਾਜ਼ ਬੁਲੰਦ ਕਰੋ। ਆ ਸਾਰੇ ਗਦਾਰ ਆ, ਲਾਹਨਤੀ ਲੋਕ ਆ, ਲੀਡਰ ਜਿਹੜੇ ਇੱਥੇ, ਮੈਂ ਪੁੱਛਣਾ ਚਾਹੁੰਦਾ ਕਾਂਗਰਸ ਦੇ ਪ੍ਰਧਾਨ ਰਾਜੇ ਵੜਿੰਗ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੀ ਇਸ ਵੇਲੇ ਚਾਹੇ ਸੁਖਬੀਰ ਸਿੰਘ ਬਾਦਲ ਹੈ ਜਾਂ ਕੋਈ ਹੋਰ ਹੈ, ਬੀਜੇਪੀ ਨੂੰ ਜਾਂ ਇੱਥੇ ਪੰਜਾਬ ਦੇ ਮੁੱਖ ਮੰਤਰੀ ਨੂੰ, ਵੀ ਆਹ ਜੇ ਕਾਨੂੰਨ ਦੂਜੇ ਸੂਬਿਆਂ ਦੇ ਵਿੱਚ ਬਣ ਸਕਦੇ ਆ ਤਾਂ ਪੰਜਾਬ ਦੇ ਵਿੱਚ ਤੁਸੀਂ ਕਿਉਂ ਨਹੀਂ ਬਣਾ ਰਹੇ? ਕੀ ਤੁਹਾਡੀ ਮਜਬੂਰੀ ਹੈ? ਤੁਹਾਡੀਆਂ ਸਰਕਾਰਾਂ, ਮੈਂ ਰਾਜੇ ਵੜਿੰਗ ਨੂੰ ਪੁੱਛਣਾ ਚਾਹੁੰਦਾ, ਤੁਹਾਡੀ ਸਰਕਾਰ ਹੈ ਕਾਂਗਰਸ ਦੀ ਹਿਮਾਚਲ ਦੇ ਵਿੱਚ, ਉੱਥੇ ਬੋਨਾਫਾਈਡ ਲਾਗੂ ਹੁੰਦਾ ਹੈ, ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਉੱਥੇ ਜ਼ਮੀਨ ਨਹੀਂ ਲੈ ਸਕਦਾ। ਤੁਹਾਡੀ ਸਰਕਾਰ ਹੈ, ਤੁਹਾਡੀ ਇੱਕ ਪਾਰਟੀ ਹੈ, ਤੁਸੀਂ ਉੱਥੋਂ ਜੋ ਦਿੱਲੀਓਂ ਹੁਕਮ ਆਉਂਦਾ ਤੁਸੀਂ ਉਹੀ ਅੱਗੇ ਉਹਨੂੰ ਅਮਲੀ ਰੂਪ 'ਚ ਲਾਗੂ ਕਰਦੇ ਆ। ਬੀਜੇਪੀ ਦੀ ਸਰਕਾਰ ਉੱਤਰਾਖੰਡ ਦੇ ਵਿੱਚ ਹੈ, ਜਿਹਨੇ ਅੱਜ ਐਲਾਨ ਕਰਤਾ, ਅੱਜ ਹੁਕਮ ਕਰਤਾ ਕਿ ਇੱਥੇ ਸਾਡੇ ਕੋਈ ਬੰਦਾ ਬਾਹਰਲਾ ਆ ਕੇ ਜ਼ਮੀਨ ਨਹੀਂ ਲੈ ਸਕਦਾ। ਤਾਂ ਸਾਡਾ ਫਰਜ਼ ਬਣਦਾ ਹੈ, ਤੁਸੀਂ ਪੰਜਾਬ ਨੂੰ ਬਰਬਾਦ ਕਰਨ ਵਾਲੇ ਲੋਕ ਹੈ, ਤੁਹਾਨੂੰ ਕੋਈ ਮਤਲਬ ਨਹੀਂ ਕਿ ਪੰਜਾਬ ਨਾਲ ਕੀ ਹੋ ਰਿਹਾ, ਪੰਜਾਬ ਦੇ ਕੁਦਰਤੀ ਵਸੀਲੇ ਤਬਾਹ ਕੀਤੇ ਜਾ ਰਹੇ ਹੈ, ਬੋਲੀ ਮਾਰੀ ਜਾ ਰਹੀ ਹੈ, ਨੌਕਰੀਆਂ ਖੋਹੀਆਂ ਜਾ ਰਹੀਆਂ, ਪੰਜਾਬ ਦੀ।